Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਬਟ ਜੋ ਗਲਤੀਆਂ ਹੋਈਆਂ ਪਿੱਛੇ, ਅੱਜ ਵੀ ਕਿਤੇ ਨਾ ਕਿਤੇ ਉਹ ਸਭ ਕੁਝ ਸੁਣਨ ਨੂੰ ਮਿਲਦਾ ਹੈ, ਫੇਸ ਕਰਨ ਨੂੰ ਮਿਲਦਾ ਹੈ। ਲੋਕ ਅੱਜ ਵੀ ਬਹੁਤ ਹੇਟ ਕਰ ਰਹੇ ਆ ਜੋ
ਭੈਣ ਮੇਰੀਏ, ਜਿਹੜਾ ਤੇਰਾ ਪਾਸਟ ਆ, ਠੀਕ ਆ, ਪਾਸਟ ਵਿੱਚ ਜਿਹੜੀਆਂ ਤੇਰੇ ਤੋਂ ਗਲਤੀਆਂ ਹੋਈਆਂ, ਉਹਨਾਂ ਕਰਕੇ ਨਹੀਂ ਤੂੰ ਟਰੋਲ ਹੁੰਦੀ ਪਈਗੀ, ਤੂੰ ਰੋਸਟ ਹੁੰਦੀ ਪਈ ਆ ਜਿਹੜੀਆਂ ਗਲਤੀਆਂ ਤੂੰ ਹੁਣ ਕਰਦੀ ਪਈ ਆ। ਆਹ ਜਿਹੜਾ ਪਿਛਲਾ ਤੇਰਾ ਪਾਸਟ ਆ, ਇਹ ਪਾਸਟ ਕਿਉਂ ਵਾਰ-ਵਾਰ ਸਾਹਮਣੇ ਆਉਂਦਾ ਸਾਰਿਆਂ ਦੇ? ਆ ਜਿਹੜੀਆਂ ਤੂੰ ਗਲਤੀਆਂ ਹੁਣ ਕਰਦੀ ਆ, ਜਦੋਂ ਉਹਨਾਂ ਬਾਰੇ ਗੱਲ ਕੋਈ ਕਰਦਾ, ਫਿਰ ਉਹ ਤੇਰੇ ਪਿਛਲੇ ਪਾਸਟ ਬਾਰੇ ਵੀ ਗੱਲ ਕਰਦਾ, ਉਹਨਾਂ ਕਰਕੇ ਤੇਰਾ ਪਿਛਲਾ ਪਾਸਟ ਆ ਜਿਹੜਾ ਵਾਰੀ-ਵਾਰੀ ਸਾਹਮਣੇ ਆਉਂਦਾ ਪਿਆ। ਜਿਹੜਾ ਤੂੰ ਕਹਿੰਦੀ ਨਾ ਜਲੀਲ ਤੈਨੂੰ ਤੇਰੇ ਪਾਸਟ ਕਰਕੇ ਕੀਤਾ ਜਾ ਰਿਹਾ, ਭੈਣਾ, ਤੇਰੇ ਪਾਸਟ ਕਰਕੇ ਨਹੀਂ ਜਲੀਲ ਕੀਤਾ ਜਾ ਰਿਹਾ ਤੈਨੂੰ, ਤੈਨੂੰ ਤੇਰੀਆਂ ਗਲਤੀਆਂ ਕਰਕੇ ਕੀਤਾ ਜਾ ਰਿਹਾ। ਤੈਨੂੰ ਤੇਰੀ ਜਿਹੜੀ ਬੋਲ ਬਾਣੀ ਆ, ਹੁਣ ਤੂੰ ਆਹ ਗਾਲਾਂ ਕੱਢੀਆਂ ਵੀਡੀਓ ਦੇ ਵਿੱਚ, ਉਹਦੇ ਕਰਕੇ ਕੀਤਾ ਜਾ ਰਿਹਾ।
ਤੁਹਾਨੂੰ ਪਤਾ ਜਦੋਂ ਬੰਦਾ, ਇੱਕ ਤਾਂ ਮੈਨੂੰ ਸਮਝ ਨਹੀਂ ਹੈਗੀ ਸੀ ਅੱਜ ਤੋਂ 1.5 ਸਾਲ ਪਹਿਲਾਂ, ਮੈਨੂੰ ਬਿਲਕੁਲ ਵੀ ਨਹੀਂ ਪਤਾ ਸੀਗਾ ਕਿ ਜ਼ਿੰਦਗੀ 'ਚ ਇੱਕ ਵਿਆਹ ਕਹਿੰਦੇ ਕਿਹਨੂੰ ਹੈ। ਬਟ ਜਿਹੜਾ ਅੱਜ ਦੇ ਟਾਈਮ 'ਚ ਲੋਕੀ ਕਹਿੰਦੇ ਨਾ ਇਹਦਾ ਵਿਆਹ ਹੋਇਆ ਸੀ ਇਦਾਂ ਉਦਾਂ, ਵੀ ਹਲੇ ਮੇਰੀ ਉਮਰ ਹੋਣ ਹੈ, 17.5 ਸਾਲ ਉਮਰ ਹੈ ਮੇਰੀ। ਮੈਂ ਕੋਈ ਵੀ ਝੂਠ ਨਹੀਂ ਬੋਲੂੰਗੀ ਤਾਂ।
ਯਾਨੀ ਕਿ ਉਸ ਵੇਲੇ ਤੁਹਾਡੀ ਉਮਰ 16 ਸਾਲ ਸੀ।
ਹਾਂਜੀ, ਉਮਰ ਮੇਰੀ ਬਹੁਤ ਘੱਟ ਸੀ। ਮੈਨੂੰ ਨਹੀਂ ਪਤਾ ਸੀ ਵੀ ਜੋ ਮੈਂ ਸਟੈਪ ਚੱਕਿਆ ਮੇਰੀ ਜ਼ਿੰਦਗੀ ਬਰਬਾਦ ਕਰ ਦੇਗਾ, ਹਨਾ।
ਨਹੀਂ, ਤੇਰੀ ਉਮਰ ਹੁਣ 17, 17.5 ਸਾਲ ਆ ਤੇ 16 ਸਾਲ ਦੀ ਸੀਗੀ ਤੂੰ, ਤੇ ਤੂੰ ਕਹਿੰਦੀ ਆ ਤੈਨੂੰ ਪਤਾ ਹੀ ਨਹੀਂ ਸੀਗਾ ਵੀ ਵਿਆਹ ਨਾਮ ਦੀ ਕੋਈ ਚੀਜ਼ ਹੁੰਦੀ ਹੈ। ਛੋਟੇ ਛੋਟੇ ਬੱਚਿਆਂ ਨੂੰ ਪਤਾ ਹੁੰਦਾ, ਜਿਹੜੇ 11-12 ਸਾਲ ਦੇ ਹੁੰਦੇ ਉਹਨਾਂ ਨੂੰ ਪਤਾ ਹੁੰਦਾ ਵੀ ਹਾਂ ਵਿਆਹ ਕੀ ਹੁੰਦਾ ਗਾ, ਸਾਰੇ ਬੱਚਿਆਂ ਨੂੰ ਪਤਾ। ਤੇ ਤੂੰ ਕਹਿੰਦੀ ਤੂੰ 16 ਸਾਲਾਂ ਦੀ ਸੀਗੀ ਤੇ ਤੈਨੂੰ ਵਿਆਹ ਬਾਰੇ ਕੁਝ ਪਤਾ ਹੀ ਨਹੀਂ ਸੀਗਾ। ਤੂੰ ਜ਼ਿੰਦਗੀ ਵਿੱਚ ਕਦੇ ਵਿਆਹ ਨਹੀਂ ਵੇਖਿਆ ਸੀਗਾ ਵੀ ਵਿਆਹ ਕੀ ਹੁੰਦਾ, ਕਿਹਨੂੰ ਵਿਆਹ ਕਹਿੰਦੇ ਆ, ਕਿਵੇਂ ਹੁੰਦਾ ਵਿਆਹ ਤੇ ਕਾਹਦੇ ਵਾਸਤੇ ਵਿਆਹ ਹੁੰਦਾ, ਤੈਨੂੰ ਜਮਾਂ ਵੀ ਨਹੀਂ ਪਤਾ ਸੀਗਾ? ਇਹ ਤਾਂ ਹੋ ਨਹੀਂ ਸਕਦਾ ਸੀਗਾ ਵੀ ਤੈਨੂੰ ਜਮਾਂ ਵੀ ਪਤਾ ਨਾ ਹੋਵੇ।
ਪਹਿਲਾਂ ਤਾਂ ਤੁਹਾਡਾ ਕਿਸੇ ਨਾਲ ਪਿਆਰ ਹੁੰਦਾ।
ਹਾਂਜੀ।
ਫਿਰ ਉਸੇ ਬੰਦੇ ਨੂੰ ਚਿੜਾਉਣ ਕਰਕੇ ਤੁਸੀਂ ਕਿਸੇ ਤੀਜੇ ਬੰਦੇ ਨਾਲ ਭੱਜ ਜਾਂਦੇ ਹੋ।
ਜੀ, ਬਿਲਕੁਲ।
ਇਹ ਕਿੱਥੇ ਕੁ ਤੱਕ ਸਹੀ ਸੀ?
ਹਾਏ, ਮੈਨੂੰ ਤਾਂ ਅੱਜ ਪਤਾ ਲੱਗਾ ਵੀ ਜਿਹਦੇ ਨਾਲ ਇਹਦਾ ਰਿਲੇਸ਼ਨਸ਼ਿਪ ਸੀਗਾ, ਬਸ ਉਹਨੂੰ ਇੱਕ ਚਿੜਾਉਣ ਵਾਸਤੇ ਦੂਜੇ ਮੁੰਡੇ ਨਾਲ ਭੱਜ ਗਈ ਸੀਗੀ। ਮਤਲਬ ਸੀਰੀਅਸਲੀ ਯਾਰ, ਚੱਲ ਤੈਨੂੰ ਜਿਹਦੇ ਨਾਲ ਤੇਰਾ ਰਿਲੇਸ਼ਨ ਸੀਗਾ, ਤੈਨੂੰ ਉਹਦੇ ਨਾਲ ਗੁੱਸਾ ਸੀਗਾ, ਤੂੰ ਉਹਦੇ ਨਾਲ ਗੱਲ ਨਾ ਕਰ, ਨਾ ਉਹਨੂੰ ਬੁਲਾ, ਉਹਨੂੰ ਇਗਨੋਰ ਕਰ, ਜੇ ਤੂੰ ਫੋਨ 'ਤੇ ਕਾਲ 'ਤੇ ਗੱਲ ਕਰਦੀ ਉਹਨੂੰ ਬਲੌਕ ਕਰ। ਪਰ ਇਹ ਸਟੈਪ ਚੱਕਣਾ ਤੇਰਾ ਕਿੰਨਾ ਕੁ ਸਹੀ ਸੀਗਾ ਫਿਰ ਵੀ ਹਾਂ ਤੂੰ ਇੱਕ ਉਹਨੂੰ ਚਿੜਾਉਣ ਦੇ ਮਾਰੇ ਵੀ ਹਾਂ ਤੂੰ ਕਿਸੇ ਮੁੰਡੇ ਨਾਲ ਭੱਜ ਗਈ। ਤੈਨੂੰ ਹੁਣ ਪਤਾ ਲੱਗਦਾ ਪਿਆ ਨਾ ਵੀ ਕਿੰਨੀ ਵੱਡੀ ਗਲਤੀ ਕੀਤੀ ਹੈ ਤੂੰ। ਹੁਣ ਤੂੰ ਆਪ ਹੀ ਕਹਿੰਦੀ ਵੀ ਮੈਂ ਬਹੁਤ ਵੱਡੀ ਗਲਤੀ ਕੀਤੀ ਹੈ, ਮੇਰੇ ਪਾਸਟ ਕਰਕੇ ਮੈਨੂੰ ਜਲੀਲ ਕੀਤਾ ਜਾ ਰਿਹਾ। ਤੇ ਇਹ ਜੇ ਗੱਲ ਤੂੰ ਉਦੋਂ ਹੀ ਸੋਚੀ ਹੁੰਦੀ, ਪਹਿਲੀ ਗੱਲ ਉਦੋਂ ਤੇਰੀ ਉਮਰ ਹੀ ਕੀ ਸੀ ਜਿਹੜਾ ਤੂੰ ਇਹਨਾਂ ਕੰਮਾਂ ਦੇ ਵਿੱਚ ਪੈ ਗਈ ਸੀਗੀ? ਪੜ੍ਹਾਈ ਤਾਂ ਪੂਰੀ ਕਰ ਲੈਂਦੀ ਪਹਿਲਾਂ ਆਪਦੀ।
ਤੁਹਾਨੂੰ ਉਸ ਬੰਦੇ ਦਾ ਖਿਆਲ ਨਹੀਂ ਆਇਆ?
ਮੈਨੂੰ ਪਹਿਲੀ ਗੱਲ ਤਾਂ ਪਰਿਵਾਰ ਬਾਰੇ ਤਾਂ ਦੇਖੋ, ਮੈਂ ਇਹ ਚੀਜ਼ ਤਾਂ ਬਿਲਕੁਲ ਨਹੀਂ ਪਤਾ ਸੀ ਵੀ ਹਮੇਸ਼ਾ ਲਈ ਆਪਣਾ ਪਰਿਵਾਰ ਛੱਡ ਰਹੀ ਹਾਂ।
ਜਾਂ ਪਰਿਵਾਰ ਦੇ ਬਾਰੇ ਨਹੀਂ ਸੋਚਿਆ ਤੁਸੀਂ?
ਇਹ ਮੈਂ ਆਪਣੀ ਗਲਤੀ ਮੰਨਦੀ ਹਾਂ। ਇਹ ਮੈਂ ਆਪਣੇ ਚੈਨਲਾਂ, ਆਪਣੇ ਵਲੌਗਾਂ ਤੇ ਵੀ ਬਹੁਤ ਵਾਰ ਮਾਫੀਆਂ ਮੰਗੀਆਂ ਨੇ, ਬਟ ਸ਼ਾਇਦ ਉਹ ਮੇਰੀ ਗਲਤੀ ਹੈ, ਮੈਨੂੰ ਨਹੀਂ ਮੰਗਣਾ ਚਾਹੀਦੀ ਸੀ। ਮੈਨੂੰ ਆਪਣਾ ਕਲੀਅਰ ਹੀ ਪੋਡਕਾਸਟ 'ਚ ਕਰਨਾ ਚਾਹੀਦਾ ਸੀ। ਬਹੁਤ ਮੈਂ ਮਤਲਬ ਕਿ ਲੋਕਾਂ ਨੂੰ ਆਪਣੀ ਗਲਤੀ ਇੱਕ ਹਿਸਾਬ ਮੰਨਣ ਦੀ ਕੋਸ਼ਿਸ਼ ਕੀਤੀ, ਬਟ ਨਹੀਂ। ਬਟ ਅੱਜ ਦੇ ਟਾਈਮ 'ਚ ਵੀ ਮੈਨੂੰ ਜਲੀਲ ਕੀਤਾ ਜਾ ਰਿਹਾ। ਕਿਉਂ? ਗਲਤੀ ਇਨਸਾਨਾਂ ਤੋਂ ਹੁੰਦੀ ਹੈ। ਜੇਕਰ ਮੇਰੇ ਤੋਂ ਗਲਤੀ ਹੋਈ ਹੈ, ਮੈਨੂੰ ਮਾਫ ਕਿਉਂ ਨਹੀਂ ਕੀਤਾ ਜਾ ਰਿਹਾ?
ਹੁਣ ਤੂੰ ਵਾਰ-ਵਾਰ ਉਹੀ ਗੱਲ ਕਰੀ ਜਾਂਦੀ ਹੈ ਵੀ ਗਲਤੀ ਮੇਰੇ ਤੋਂ ਹੋਈ ਸੀਗੀ, ਮੇਰਾ ਪਾਸਟ ਸੀਗਾ, ਮੈਨੂੰ ਉਸੇ ਕਰਕੇ ਜਲੀਲ ਕੀਤਾ ਜਾ ਰਿਹਾ। ਤਾਂ ਭੈਣੇ, ਉਹ ਗਲਤੀ ਤੇਰੀ ਮਾਫ ਕੀਤੀ ਗਈ, ਤੂੰ ਮਾਫੀ ਮੰਗ ਲਈ ਸੀ ਉਦੋਂ, ਗਲਤੀ ਤੇਰੀ ਮਾਫ ਕੀਤੀ ਗਈ, ਪਰ ਤੂੰ ਜਿਹੜੀਆਂ ਉਦੋਂ ਬਾਅਦ ਫੇਰ ਦੁਬਾਰਾ ਗਲਤੀਆਂ ਕੀਤੀਆਂ, ਹੁਣ ਜਿਵੇਂ ਤੇਰੀਆਂ ਗੱਲਾਂ ਬਾਹਰ ਨਿਕਲ ਰਹੀਆਂ ਵੀ ਤੇਰੀਆਂ ਚੈਟਸ ਲੀਕ ਹੋ ਰਹੀਆਂ, ਤੂੰ ਕਿਸੇ ਹੋਰ ਮੁੰਡੇ ਨਾਲ ਗੱਲਾਂ ਕਰਦੀ ਆ ਤੇ ਤੂੰ ਪੈਸੇ ਖਾਧੇ ਆ। ਇਹਨਾਂ ਗੱਲਾਂ ਕਰਕੇ ਹੁਣ ਤੂੰ ਰੋਸਟ ਹੋ ਰਹੀ ਹੈ, ਇਹਨਾਂ ਗੱਲਾਂ ਕਰਕੇ ਜਲੀਲ ਹੋ ਰਹੀ ਆ। ਤੂੰ ਬਿਲਕੁਲ ਕੰਟਰੋਲ ਕਰਨਾ। ਤੂੰ ਵਲੌਗ ਬਣਾਉਣਾ, ਸਿੰਪਲ ਵਿੱਚ ਵਲੌਗ ਬਣਾ। ਜੇ ਤੈਨੂੰ ਕੋਈ, ਤੂੰ ਕਹਿੰਦੀ ਨਾ ਤੇਰੀ ਆਡੀਅੰਸ ਤੈਨੂੰ ਮੈਸੇਜ ਕਰਦੀ ਹੈ, ਤੂੰ ਐਜ਼ ਅ ਫਰੈਂਡ ਉਹਨਾਂ ਨਾਲ ਗੱਲ ਕਰ ਲੈਂਦੀ ਆ, ਤੇ ਤੂੰ ਗੱਲ ਕਰ ਹੀ ਨਾ। ਜੇ ਤੇਰੀ ਆਡੀਅੰਸ ਤੈਨੂੰ ਮੈਸੇਜ ਕਰਦੀ ਆ, ਕੰਮ ਤੱਕ ਮਤਲਬ ਰੱਖ ਵੀ ਹਾਂ, ਜੇ ਉਹਨਾਂ ਨੇ ਤੈਨੂੰ ਕਿਹਾ ਤੁਹਾਡੀ ਵੀਡੀਓ ਵਧੀਆ ਹੁੰਦੀ ਹੈ ਤਾਂ thank you ਵੀਰੇ, thank you ਭੈਣੇ, ਬਸ ਇੰਨੀ ਕਹਿ ਕੇ ਗੱਲ ਸਾਰ ਦੇ। ਤੂੰ ਕਿਉਂ ਤੂੰ ਫਰੈਂਡਲੀ ਹੁੰਦੀ ਆ? ਕਿਉਂ ਤੂੰ ਸਾਰਿਆਂ ਨਾਲ ਆਪਦੇ ਜਿਹੜੀਆਂ ਗੱਲਾਂ ਸ਼ੇਅਰ ਕਰਦੀ ਆ? ਆ ਜਿਹੜਾ ਤੂੰ ਕਹਿ ਰਹੀ ਹੈ ਨਾ ਵੀ ਸਤਿਗੁਰ ਚਾਹਲ, ਮੇਰੀ ਇੱਕ ਆਡੀਅੰਸ ਵਿੱਚ ਇੱਕ ਮੁੰਡਾ ਸੀਗਾ ਵੀ ਉਹਨੇ ਮੈਨੂੰ ਮੈਸੇਜ ਕੀਤਾ, ਗਿਫਟ ਭੇਜੇ, ਚੱਲ ਮੈਂ ਇਸੇ ਕਰਕੇ ਉਹਦੇ ਨਾਲ ਫਰੈਂਡ ਦੇ ਤੌਰ 'ਤੇ ਗੱਲਾਂ ਕਰਨ ਲੱਗ ਗਈ। ਐਸੇ ਹਿਸਾਬ ਨਾਲ ਤੂੰ ਆਡੀਅੰਸ ਆ ਜਿਹੜੀ, ਉਹਨੂੰ ਕਹਿ ਰਹੀ ਵੀ ਹਾਂ ਆਡੀਅੰਸ ਚੰਗੀ ਨਹੀਂ ਗੀ, ਆਡੀਅੰਸ ਮਾੜੀ ਆ, ਵੀ ਉਹ ਮੇਰਾ ਗਲਤ ਯੂਜ਼ ਕਰਦੀ ਪਈ ਆ। ਆਡੀਅੰਸ ਮਾੜੀ ਨਹੀਂ ਗੀ, ਆਡੀਅੰਸ ਦੀ ਕੋਈ ਗਲਤੀ ਨਹੀਂ, ਗਲਤੀ ਸਾਰੀ ਤੇਰੀ ਹੈ ਇੱਥੇ।
ਉੱਥੇ ਮਤਲਬ ਮੇਰੀ ਉਹਨੇ ਪੂਰੀ ਤਰ੍ਹਾਂ ਕਹਿ ਸਕਦੀ ਹਾਂ ਕਿ ਆਪਣਾ ਅਸਲੀ ਰੂਪ ਦਿਖਾ ਦਿੱਤਾ ਲੋਕਾਂ ਦੀਆਂ ਗੱਲਾਂ 'ਚ ਆਣ ਕੇ, ਮਾਰਨਾ, ਕੁੱਟਣਾ, ਮਤਲਬ ਕਿ ਬਹੁਤ ਕਹਿੰਦੀ ਹਾਂ ਨਾ, ਇੰਨੀਆਂ ਪੀੜਾਂ, ਇੱਕ ਮਹੀਨਾ ਮੈਂ ਉਹਦੇ ਕੋਲ, ਉਹ ਇਨਸਾਨ ਕੋਲ ਰਹੀ, ਬਟ ਨਰਕ 'ਚ ਰਹੀ।
ਅੱਛਾ, ਤੂੰ ਕਹਿੰਦੀ ਆ ਵੀ ਇੱਕ ਮਹੀਨਾ ਤੂੰ ਉਹਦੇ ਕੋਲ ਰਹੀ ਆ, ਹਨਾ, ਤੇ ਨਰਕ ਦੇ ਵਿੱਚ ਰਹੀ ਆ। ਤੇ ਜਿਹੜੀਆਂ ਤੂੰ ਰੀਲਸ ਬਣਾਉਂਦੀ ਸੀਗੀ, ਗਲੇ 'ਚ ਹਾਰ ਪਾਇਆ ਹੁੰਦਾ ਸੀ, ਚੂੜਾ ਪਾਇਆ ਹੁੰਦਾ ਸੀ, ਵਧੀਆ ਸੋਹਣਾ ਸੂਟ ਪਾਇਆ ਹੁੰਦਾ ਸੀ, ਉਹ ਕੀ ਸੀਗਾ ਫਿਰ? ਉਹ ਨਰਕ ਸੀਗਾ? ਤੇ ਜਿਹੜਾ ਤੂੰ ਵਲੌਗਸ ਬਣਾਉਂਦੀ ਸੀ, ਆਪਦੀ ਲਵ ਸਟੋਰੀ ਅਪਲੋਡ ਕੀਤੀ ਸੀਗੀ ਤੇ ਹੋਰ ਵੀ ਬਾਅਦ 'ਚ ਤੂੰ ਵਲੌਗ ਬਣਾਏ ਸੀ ਤਿੰਨ ਚਾਰ, ਉਹ ਨਰਕ ਸੀਗਾ? ਉਹ ਤੂੰ ਦਿਖਾਉਂਦੀ ਸੀ ਲੋਕਾਂ ਨੂੰ ਵੀ ਆ ਦੇਖੋ ਮੈਂ ਕਿਹੋ ਜਿਹੇ ਨਰਕ ਵਿੱਚ ਰਹਿ ਰਹੀ ਹਾਂ। ਜਿੱਥੇ ਤੂੰ ਨਰਕ ਕੱਟਦੀ ਹੁੰਦੀ, ਫਿਰ ਤੈਨੂੰ ਇੰਨਾ ਕੁਛ ਨਹੀਂ ਨਾ ਕਰਨ ਨੂੰ ਮਿਲਣਾ ਸੀਗਾ। ਰੀਲਸ ਤੂੰ ਤਾਂ ਬਣਾਉਂਦੀ ਸੀ, ਸੂਟ ਪਾਉਂਦੀ ਸੀ, ਚੂੜਾ ਪਾਇਆ ਸੀ, ਹਾਰ ਤੇਰੇ ਪਾਏ ਹੁੰਦੇ ਸੀ, ਵਲੌਗ ਤੂੰ ਬਣਾ ਬਣਾ ਪਾਉਂਦੀ ਸੀਗੀ। ਜੇ ਤੂੰ ਨਰਕ ਦੇ ਵਿੱਚ ਹੁੰਦੀ ਨਾ, ਆ ਵੀਡੀਓਜ਼ ਰੀਲਸ ਬਣਾਉਣਾ ਤਾਂ ਦੂਰ ਦੀ ਗੱਲ, ਤੈਨੂੰ ਫੋਨ ਨੂੰ ਹੱਥ ਵੀ ਨਹੀਂ ਲਾਉਣ ਦੇਣਾ ਸੀ ਅਗਲਿਆਂ ਨੇ। ਬਾਕੀ ਰੱਬ ਜਾਣਦਾ ਤੂੰ ਸਹੀ ਆ ਕਿ ਉਹ ਮੁੰਡਾ ਸਹੀ ਆ।
ਮੇਰਾ ਆਉਣ ਦਾ ਰੀਜ਼ਨ ਕੀ ਸੀ, ਮੈਂ ਘਰੇ ਕਿੱਦਾਂ ਆਈ? ਉਹ ਇਨਸਾਨ ਨੇ ਮੈਨੂੰ ਛੱਡ ਕੇ, ਤੁਸੀਂ ਲਾ ਲਓ ਵੀ ਉਹਦੀ ਫੈਮਿਲੀ ਕਹਿਣ ਲੱਗ ਪਈ ਕਿ ਤੇਰੇ ਰਿਲੇਟਿਡ ਸਾਡਾ ਪੁੱਤ ਵੀ ਤੇਰੇ ਕਰਕੇ ਗਿਆ ਚੱਲਿਆ, ਜੇ ਸਾਡੇ ਪੁੱਤ ਨੂੰ ਕੁਝ ਹੋ ਗਿਆ ਅਸੀਂ ਤੈਨੂੰ ਮਾਰ ਦਾਂਗੇ। ਪਰ ਲੋਕਾਂ ਦੀਆਂ ਗੱਲਾਂ 'ਚ ਉਹ ਇੰਨਾ ਕੁ ਜ਼ਿਆਦਾ ਆ ਚੁੱਕਿਆ ਸੀ, ਜਿਵੇਂ ਕਹਿ ਸਕਦੇ ਹਾਂ ਵੀ ਉਹ ਮੇਰੇ ਤੋਂ ਇੱਕ ਖਹਿੜਾ ਛੁਡਾਉਣਾ ਚਾਹੁੰਦਾ ਸੀਗਾ, ਹਨਾ।
ਨਹੀਂ, ਤੂੰ ਕਹਿੰਦੀ ਆ ਵੀ ਉਹ ਲੋਕਾਂ ਦੀਆਂ ਗੱਲਾਂ 'ਚ ਆ ਕੇ ਤੇਰੇ ਕੋਲੋਂ ਖਹਿੜਾ ਛੁਡਵਾਉਣਾ ਚਾਹੁੰਦਾ ਸੀਗਾ, ਹਨਾ, ਵੀ ਤੈਨੂੰ ਤਾਂ ਤੰਗ ਪਰੇਸ਼ਾਨ ਕਰਦੇ ਸੀਗੇ। ਜੇ ਉਹਨਾਂ ਨੇ ਖਹਿੜਾ ਛੁਡਵਾਉਣਾ ਹੁੰਦਾ ਤੇ ਜਿਵੇਂ ਉਹ ਲੈ ਕੇ ਆਇਆ ਸੀ ਉਵੇਂ ਛੱਡ ਵੀ ਸਕਦਾ ਸੀਗਾ ਤੈਨੂੰ, ਕਿਉਂਕਿ ਤੁਸੀਂ ਕਿਹੜਾ ਮੈਰਿਜ ਕਰਵਾਈ ਸੀਗੀ, ਸਿੰਪਲ ਵੈਸੇ ਹੀ ਰਹਿ ਰਹੇ ਸੀ ਨਾ। ਕੋਈ ਫੇਰੇ ਨਹੀਂ ਹੋਏ ਸੀ, ਕੋਈ ਲਾਵਾਂ ਨਹੀਂ ਹੋਈਆਂ ਸੀ, ਕੋਈ ਕੋਰਟ ਮੈਰਿਜ ਨਹੀਂ ਹੋਈ ਤੁਹਾਡੀ, ਕੁਛ ਵੀ ਨਹੀਂ ਸੀਗਾ। ਵੈਸੇ ਇੱਕ ਦੂਜੇ ਨਾਲ ਰਹਿ ਰਹੇ ਸੀਗੇ। ਜੇ ਉਹ ਲੈ ਕੇ ਗਿਆ ਸੀ ਤਾਂ ਉਵੇਂ ਛੱਡ ਵੀ ਸਕਦਾ ਸੀਗਾ। ਘਰੇ ਨਹੀਂ ਛੱਡਣਾ, ਜਿੱਥੇ ਮਰਜ਼ੀ ਰਾਹ 'ਚ ਛੱਡ ਸਕਦਾ ਸੀਗਾ ਵੀ ਹਾਂ, ਇੱਥੋਂ ਆਪਦਾ ਤੁਰਦੀ ਬਣ, ਆਪੇ ਆਪਦਾ ਘਰੇ ਜਾ।
ਤਾਂ ਜਦੋਂ ਉਹ ਇਨਸਾਨ ਗਿਆ ਚਲਿਆ, ਉਸ ਤੋਂ ਬਾਅਦ ਮਤਲਬ ਕਾਫੀ ਮੈਨੂੰ ਟਰੋਲ, ਕਾਫੀ ਕੁੱਟਮਾਰ ਵੀ ਕਹਿ ਸਕਦੇ ਆ ਵੀ ਕਾਫੀ ਉਹਨਾਂ ਨੇ ਇੱਥੋਂ ਤੱਕ ਨਾ ਮਰਨ ਤੱਕ ਮਜਬੂਰ ਕਰ ਦਿੱਤਾ। ਪਰ ਮੈਂ ਅੱਕੀ ਹੋਈ ਸੀ, ਮੇਰੇ ਘਰਦਿਆਂ ਨੂੰ ਤਾਂ ਪਤਾ ਹੀ ਨਹੀਂ ਸੀ ਮੈਂ ਕਿੱਥੇ ਹਾਂ ਕਿੱਥੇ ਨਹੀਂ ਗੀ। ਉਸ ਤੋਂ ਬਾਅਦ ਮੈਂ ਆਪਣੇ ਘਰਦਿਆਂ ਨਾਲ ਕਾਫੀ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਮੇਰੇ ਤੋਂ ਫੋਨ ਖੋਇਆ ਗਿਆ, ਮੇਰਾ ਫੋਨ ਕਾਫੀ, ਮਤਲਬ ਕਿ ਮੈਨੂੰ ਇੱਕ ਅੰਦਰ ਤਾੜਨਾ ਸ਼ੁਰੂ ਕਰ ਦਿੱਤਾ। ਜਦੋਂ ਉਹ ਇਨਸਾਨ ਮੈਨੂੰ ਕਿਸੇ ਦੇ ਘਰੇ ਛੱਡ ਕੇ ਮਤਲਬ ਕਿ ਗਿਆ ਚੱਲਿਆ ਨਾ, ਤਾਂ ਉਹਨਾਂ ਨੇ ਕੀ ਕੀਤਾ, ਉਹਦੀ ਫੈਮਿਲੀ ਨੇ ਅੰਦਰ ਤਾੜਨਾ ਮੈਨੂੰ ਸਟਾਰਟ ਕਰ ਦਿੱਤਾ।
ਤੂੰ ਹੁਣ ਕਹਿੰਦੀ ਪਈ ਆ ਵੀ ਤੈਨੂੰ ਕਮਰੇ ਵਿੱਚ ਬੰਦ ਕਰਤਾ ਸੀਗਾ, ਤੇਰੇ ਕੋਲੋਂ ਫੋਨ ਖੋਹ ਲਿਆ ਸੀਗਾ, ਤੈਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀਗੇ। ਫਿਰ ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ ਵੀ ਜਦੋਂ ਤੂੰ ਉਹਨਾਂ ਕੋਲੋਂ ਘਰੇ ਵਾਪਸ ਆ ਗਈ ਸੀਗੀ, ਹਨਾ, ਤੇ ਫਿਰ ਤੂੰ ਉਹਨਾਂ ਦੇ ਉਹ ਖਿਲਾਫ ਕਾਰਵਾਈ ਕਿਉਂ ਨਹੀਂ ਕਰਵਾਈ ਗਈ? ਮੈਨੂੰ ਇੰਨਾ ਤੰਗ ਪਰੇਸ਼ਾਨ ਕਰਦੇ ਸੀ, ਮੈਂ ਨਿਆਣੀ ਸੀਗੀ, ਮੈਨੂੰ ਨਹੀਂ ਪਤਾ ਲੱਗਾ, ਮੈਂ ਗੱਲਾਂ 'ਚ ਆ ਕੇ ਜਾ ਵੜੀ, ਤੇ ਮੈਨੂੰ ਇੰਨਾ ਤੰਗ ਪਰੇਸ਼ਾਨ ਕਰਦੇ ਸੀ, ਕੁੱਟਦੇ ਸੀਗੇ, ਮਾਰਦੇ ਸੀਗੇ। ਚੱਲ ਤੈਨੂੰ ਨਹੀਂ ਪਤਾ ਸੀ, ਤੇਰੇ ਘਰਦਿਆਂ ਨੂੰ ਤਾਂ ਪਤਾ ਸੀਗਾ ਨਾ, ਉਹ ਕਾਰਵਾਈ ਕਰਵਾ ਸਕਦੇ ਸੀ, ਉਹਨਾਂ ਨੂੰ ਸਜ਼ਾ ਦਿਵਾਉਂਦੇ। ਤੇ ਤੁਸੀਂ ਇਹ ਸਟੈਪ ਕਿਉਂ ਨਹੀਂ ਚੱਕਿਆ ਫਿਰ?
ਉਸ ਦਿਨ ਜ਼ਿੰਦਗੀ ਦਾ ਅਹਿਸਾਸ ਹੋਇਆ ਵੀ ਇਹ ਗਲਤੀ ਮੈਨੂੰ ਬਿਲਕੁਲ ਨਹੀਂ ਕਰਨੀ ਚਾਹੀਦੀ ਸੀ, ਗੁੱਸੇ 'ਚ ਬਿਲਕੁਲ ਐਦਾਂ ਦਾ ਸਟੈਪ ਨਹੀਂ ਕਰਨਾ ਚਾਹੀਦਾ ਸੀ, ਜਿਹਦੇ ਕਰਕੇ ਪੂਰੀ ਲਾਈਫ ਮੈਨੂੰ ਸੁਣਨਾ ਪਵੇ। ਪਰ ਅੱਜ ਦੇ ਟਾਈਮ 'ਚ ਵੀ ਇਦਾਂ ਦੇ ਵਰਡ ਸੁਣਨ ਨੂੰ ਜਦੋਂ ਮਿਲਦੇ, ਬਹੁਤ ਹਰਟ ਹੁੰਦਾ ਵੀ ਉਹ ਇੱਕ ਗੁੱਸਾ ਹੈ ਨਾ।
ਸਿਆਣੇ ਐਵੇਂ ਨਹੀਂ ਕਹਿ ਗਏ ਵੀ ਜਦੋਂ ਵੀ ਕੋਈ ਫੈਸਲਾ ਕਰਨਾ, ਕੋਈ ਕੰਮ ਕਰਨਾ, ਕੋਈ ਸਟੈਪ ਚੁੱਕਣਾ, ਗੁੱਸੇ ਵਿੱਚ ਨਹੀਂ ਚੁੱਕਣਾ ਗਾ। ਠੰਡੇ ਦਿਮਾਗ ਨਾਲ ਗੁੱਸਾ ਸ਼ਾਂਤ ਕਰੋ ਉਹਨੂੰ, ਬਹਿ ਜਾਓ, ਸੋਚੋ, ਠੰਡੇ ਦਿਮਾਗ ਨਾਲ ਕੰਮ ਲਵੋ ਤੇ ਫਿਰ ਉਹਦੇ ਬਾਰੇ ਸੋਚੋ ਵੀ ਹਾਂ, ਮੈਂ ਇੱਦਾਂ ਕਰਨ ਦਾ ਸੋਚਦਾ ਸੀ, ਮੈਂ ਕਰਨਾ ਕਿ ਨਹੀਂ ਕਰਨਾ। ਤੇ ਤੂੰ ਸੀਗੀ ਨਾਬਾਲਿਗ, ਤੇਰੇ ਇੱਕ ਗੁੱਸੇ ਕਰਕੇ ਤੂੰ ਐਡਾ ਵੱਡਾ ਸਟੈਪ ਚੱਕ ਲਿਆ। ਆਪਦੇ ਬੁਆਏਫਰੈਂਡ ਨੂੰ ਜੈਲਸ ਕਰਵਾਉਣ ਦੇ ਲਈ ਤੂੰ ਕਿਸੇ ਨਾਲ ਭੱਜ ਗਈ, ਕਿਸੇ ਦੇ ਘਰੇ ਇੱਕ ਮਹੀਨਾ ਰਹੀ ਆ ਤੂੰ, ਇੱਕ ਮਹੀਨਾ, ਸਿਰਫ ਇੱਕ ਆਪਦੇ ਬੁਆਏਫਰੈਂਡ ਨੂੰ ਜੈਲਸ ਕਰਵਾਉਣ ਦੇ ਲਈ। ਤੇ ਉਸ ਤੋਂ ਬਾਅਦ ਤੂੰ ਲੋਕਾਂ ਨੂੰ ਬਲੇਮ ਕਰਦੀ ਆ ਵੀ ਹਾਂ, ਲੋਕੀ ਮੈਨੂੰ ਗਲਤ ਬੋਲਦੇ ਆ। ਫਿਰ ਉਹਦੇ 'ਚ ਗਲਤੀ ਲੋਕਾਂ ਦੀ ਨਹੀਂ, ਗਲਤੀ ਤੇਰੀ ਆ। ਤੂੰ ਆਪਦੀ, ਜੇ ਤੇਰਾ ਉਹਦੇ ਨਾਲ ਕੋਈ ਰਿਲੇਸ਼ਨ ਹੈ ਹੀ ਨਹੀਂ ਸੀਗਾ, ਤੂੰ ਕਿਹਾ ਵੀ ਆਪਦੇ ਮੈਂ ਇੱਕ ਬੁਆਏਫਰੈਂਡ ਨੂੰ ਜੈਲਸ ਕਰਾਉਣ ਦੇ ਲਈ ਉਹਦੇ ਨਾਲ ਗਈ ਸੀਗੀ, ਫਿਰ ਤੂੰ ਲਵ ਸਟੋਰੀ ਵਲੌਗ ਕਿਉਂ ਅਪਲੋਡ ਕੀਤਾ ਵੀ ਸਾਡੀ ਆਹ ਲਵ ਸਟੋਰੀ, ਅਸੀਂ ਇੱਦਾਂ ਮਿਲੇ, ਇੱਦਾਂ ਕੁਛ ਹੋਇਆ ਤੇ ਆਹ ਅਸੀਂ ਇੱਦਾਂ ਵਿਆਹ ਕਰਵਾਇਆ? ਕਿਉਂ ਲਵ ਸਟੋਰੀ ਵਲੌਗ ਅਪਲੋਡ ਕੀਤਾ ਤੂੰ?
ਜਿੱਦਾਂ ਤੁਸੀਂ ਰੀਲਜ਼ ਬਣਾਉਂਦੇ ਸੀ, ਕਿਸੇ ਪਾਸਿਓਂ ਲੱਗਦਾ ਤਾਂ ਹੈ ਨਹੀਂ ਸੀਗਾ ਵੀ ਹਾਂ ਤੁਸੀਂ ਇੱਕ ਦੂਜੇ ਨੂੰ ਜਾਣਦੇ ਨਹੀਂ, ਤੁਹਾਡਾ ਕੋਈ ਰਿਸ਼ਤਾ ਨਹੀਂ ਗਾ।
ਮਹਿਕ ਦੇ ਤਾਂ ਪਹਿਲਾਂ ਵੀ ਵਿਆਹ ਹੋਏ ਨੇ, ਬਟ ਉਹ ਇੰਨਾ ਬੇਵਕੂਫ ਇਨਸਾਨ ਹੈ, ਉਹਨੂੰ ਨਹੀਂ ਪਤਾ ਸੀ ਵੀ ਜਿਸ ਦਿਨ ਮੈਨੂੰ ਲੈ ਕੇ ਗਿਆ ਸੀ, ਹਲੇ ਇਹਦੇ ਪਲੱਸ 2 ਦੇ ਪੇਪਰ ਸੀ, ਠੀਕ ਆ ਨਾ? ਤਾਂ ਉਹ ਇਨਸਾਨ ਨੇ ਕੀ ਕੀਤਾ, ਮੇਰੇ ਮਾਮਾ ਜੀ ਨੇ, ਮੇਰੇ ਰਿਸ਼ਤੇਦਾਰ, ਮੇਰੇ ਖਾਨਦਾਨ ਨੇ ਇਹ ਗੱਲ ਕਹੀ ਵੀ ਜਾਣ ਕੇ ਕਿਹਾ ਵੀ ਮਹਿਕ ਦੇ ਤਾਂ ਦੋ ਵਿਆਹ ਪਹਿਲਾਂ ਵੀ ਹੋਏ ਆ। ਹਲੇ ਉਮਰ ਮੇਰੀ 16 ਸਾਲ ਹੈ, ਪੜ੍ਹ ਮੈਂ ਪਲੱਸ 2 ਚ ਰਹੀ ਹਾਂ, ਤੇ ਵੀ ਉਹ ਐਡਾ ਬੇਵਕੂਫ ਇਨਸਾਨ ਹੈ ਨਾ ਵੀ ਗੱਲਾਂ ਵਿੱਚ ਆ ਗਿਆ ਵੀ ਇਹਦੇ ਤਾਂ ਪਹਿਲਾਂ ਵੀ ਵਿਆਹ ਹੋਇਆ। ਤਰ੍ਹਾਂ ਤਰ੍ਹਾਂ ਦੇ ਜਿਹੜੀਆਂ ਰਿਕਾਰਡਿੰਗਸ ਤੁਸੀਂ ਸੁਣੀਆਂ ਹੀ ਹੋਣਗੀਆਂ।
ਅੱਛਾ, ਉਹ ਮੁੰਡਾ ਤਾਂ ਮਹਾ ਬੇਵਕੂਫ ਨਿਕਲਿਆ। ਬੇਵਕੂਫਾਂ ਦਾ ਵੀ ਕੀ ਉਹਨੂੰ ਕਹਿਣਾ ਵੀ ਬੇਵਕੂਫ ਵੀ ਛੋਟਾ ਸ਼ਬਦ ਆ ਉਹਦੇ ਲਈ, ਵੀ ਐਡਾ ਵੱਡਾ ਮਹਾ ਮੂਰਖ, ਮਹਾ ਬੇਵਕੂਫ, ਮਹਾ ਪਾਗਲ ਨਿਕਲਿਆ ਉਹ ਮੁੰਡਾ, ਹਨਾ? ਤੇ ਫਿਰ ਤੇਰੇ ਘਰ ਦੇ ਕਿੰਨੇ ਕੁ ਸਿਆਣੇ ਸੀਗੇ? ਤੂੰ ਕਹਿੰਦੀ ਹੈ ਨਾ ਤੇਰੇ ਘਰ ਦੇ ਦੋ ਵਾਰ ਗਏ, ਉਹਨਾਂ ਨੇ ਤੈਨੂੰ ਪਾਸੇ ਕਿਤੇ ਲੁਕੋਤਾ, ਹਨਾ, ਮਿਲ ਨਹੀਂ ਦਿੱਤਾ ਗਿਆ, ਇਸ ਕਰਕੇ ਉਹ ਖਾਲੀ ਹੱਥ ਮੁੜ ਗਏ। ਤੇ ਜੋ ਤੀਜੀ ਵਾਰ ਉਹ ਆਏ, ਉਹਨਾਂ ਨੇ ਇਹ ਗੱਲਾਂ ਕਹਿ ਤੀਆਂ ਵੀ ਉਹ ਤਾਂ ਦੋ ਤਿੰਨ ਵਿਆਹ ਪਹਿਲਾਂ ਹੋਏ ਵੇ ਆ, ਤੁਸੀਂ ਉਹਨੂੰ ਰੱਖ ਕੇ ਕੀ ਕਰੋਗੇ ਵਗੈਰਾ ਵਗੈਰਾ। ਤੇਰੇ ਘਰਦਿਆਂ ਨੇ ਬੋਲਿਆ, ਤੂੰ ਕਹੀ ਨਹੀਂ ਤੇਰੇ ਖਾਨਦਾਨ ਨੇ, ਹਨਾ? ਤੇ ਫਿਰ ਇੱਕ ਹਿਸਾਬ ਨਾਲ ਉਹ ਵੀ ਬੇਵਕੂਫ ਹੀ ਨਿਕਲੇ ਵੀ ਜਦੋਂ ਉਹ ਦੋ ਵਾਰਾਂ ਗਏ ਆ, ਅਗਲਿਆਂ ਨੇ ਕੁੜੀ ਤੁਹਾਡੇ ਸਾਹਮਣੇ ਨਹੀਂ ਕੀਤੀ, ਭਲਾਈ ਤੂੰ ਆਪ ਨਹੀਂ ਪੇਸ਼ ਹੋਈ ਉਹਨਾਂ ਦੇ ਸਾਹਮਣੇ। ਅਗਲੇ ਪੁਲਿਸ ਲੈ ਕੇ ਜਾਣ ਵੀ ਹਾਂ ਭਾਈ ਕੁੜੀ ਦਾ ਸਾਨੂੰ ਫੋਨ ਆਉਂਦਾ, ਕੁੜੀ ਸਾਡੇ ਸਾਹਮਣੇ ਨਹੀਂ ਕਰਦੀ, ਅਸੀਂ ਵੀ ਪਤਾ ਤਾਂ ਲੱਗੇ ਕੁੜੀ ਸਾਨੂੰ ਫੋਨ ਕਿਉਂ ਕਰਦੀ ਹੈ, ਕੀ ਗੱਲ ਆ। ਇੱਕ ਵਾਰ ਸਾਹਮਣੇ ਕਰ ਦਿਓ ਸਾਡੇ, ਆਵੇ ਨਾ ਆਵੇ ਸਾਨੂੰ ਵੀ ਕੋਈ ਮਤਲਬ ਨਹੀਂ ਗਾ। ਪੁਲਿਸ ਲਿਜਾ ਸਕਦੇ ਸੀ ਨਾ। ਫਿਰ ਇੱਥੇ ਗਲਤੀ ਸਾਰੀ ਤੇਰੇ ਘਰਦਿਆਂ ਦੀ ਆ, ਉਹਨਾਂ ਨੇ ਗੱਲਾਂ ਬਣਾ ਬਣਾ ਛੱਡੀਆਂ। ਉਹ ਮੁੰਡੇ ਨੇ ਯਕੀਨ ਕਰ ਲਿਆ, ਉਹਦੇ ਨਾਲ ਗੱਲਬਾਤ ਹੋਈ, ਉਹਨੇ ਦੱਸਤਾ ਵੀ ਇਹਦੇ ਘਰ ਦੇ ਤਾਂ ਐਂ ਬੋਲ ਕੇ ਗਏ ਸੀਗੇ। ਚਲੋ ਗੱਲਾਂ ਵਾਇਰਲ ਹੋ ਗਈਆਂ। ਫਿਰ ਇਹ ਤੂੰ ਵੀ ਸੋਚ ਨਾ ਵੀ ਇੱਥੇ ਗਲਤੀ ਤੇਰੇ ਘਰਦਿਆਂ ਦੀ ਸੀਗੀ। ਤੂੰ ਕਹਿੰਦੀ ਹੈ ਨਾ ਮੈਂ ਬਹੁਤ ਪ੍ਰਾਊਡ ਫੀਲ ਕੀਤਾ, ਮੈਂ ਬਹੁਤ ਖੁਸ਼ ਹਾਂ ਵੀ ਉਹਨਾਂ ਨੇ ਇਹ ਕੁਛ ਕਹਿ ਕੇ ਵੀ ਮੈਨੂੰ ਉੱਥੋਂ ਲੈ ਆਂਦਾ, ਨਰਕ ਵਿੱਚੋਂ ਕੱਢ ਕੇ ਲੈ ਆਂਦਾ। ਤੇ ਨਹੀਂ ਹੁਣ ਕੀ ਆ, ਇੱਥੇ ਜੰਨਤ ਵਿੱਚ ਫਿਰਦੀ ਆ ਤੂੰ, ਬਹੁਤ ਸਵਰਗ ਆ। ਆਹ ਵੀ ਤੇ ਇੱਕ ਹਿਸਾਬ ਦਾ ਤੇਰੇ ਲਈ ਨਰਕ ਹੀ ਆ ਵੀ ਇੰਨੀਆਂ ਗੱਲਾਂ ਸੁਣਨ ਨੂੰ ਮਿਲ ਰਹੀਆਂ ਤੈਨੂੰ। ਕਿਹਦੇ ਕਰਕੇ? ਇੱਕ ਤੇਰੇ ਜਿਹੜੀ ਤੂੰ ਗੁੱਸੇ ਵਿੱਚ ਗਲਤੀ ਕੀਤੀ ਉਹਦੇ ਕਰਕੇ, ਦੂਜੇ ਜਿਹੜੇ ਤੇਰੇ ਮਾਂ ਪਿਓ ਨੇ ਤੈਨੂੰ ਘਰੇ ਲਿਆਉਣ ਲਈ ਗੱਲਾਂ ਕੀਤੀਆਂ ਵੀ ਇਹਦੇ ਤਿੰਨ ਚਾਰ ਵਿਆਹ ਪਹਿਲਾਂ ਹੋਏ ਵੇ, ਉਹਦੇ ਕਰਕੇ।
ਤਾਂ ਕੀ ਹੋਇਆ ਨਾ, ਲਾਸਟ ਟਾਈਮ ਮੈਂ ਆਪਣਾ ਉਹਨਾਂ ਦੇ ਘਰ ਦੇ ਪਿੱਛੇ ਕੁਛ ਐਦਾਂ ਦੀ ਜਗ੍ਹਾ ਹੈ ਵੀ ਜਿੱਥੇ ਆਪਣਾ ਕਹਿ ਸਕਦੇ ਆ ਵੀ ਤਲਾਬ ਵਗੈਰਾ ਕਹਿ ਸਕਦੇ ਆ, ਉੱਥੇ ਮੈਂ ਨਾ ਆਪਣਾ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ। ਥੋੜਾ ਜਿਹਾ ਉਹਨਾਂ ਨੂੰ ਸ਼ੱਕ ਪੈ ਗਿਆ ਵੀ ਇਹ ਹੁਣ ਆਪਣੇ ਆਪ ਨੂੰ ਕੁਛ ਕਰੂਗੀ, ਜਿਸ ਹਿਸਾਬ ਨਾਲ ਉਹ ਮੈਨੂੰ ਰੱਖ ਰਹੇ ਸੀ, ਇੱਕ ਕਮਰੇ 'ਚ ਬੰਦ ਕਰਕੇ ਰੱਖਣਾ ਵੀ ਕਿਤੇ ਫਿਰ ਨਾ ਨਿਕਲ ਜੇ, ਚਾਹੇ ਫਿਰ ਇਹ ਕੁਛ ਕਰ ਨਾ ਲਵੇ, ਕਿਉਂਕਿ ਉਹਨਾਂ ਨੇ ਆਪਣੇ ਮੁੰਡੇ ਨੂੰ ਤਾਂ ਸਾਈਡ ਤੇ ਕਰ ਲਿਆ ਸੀਗਾ। ਤੇ ਮੈਨੂੰ ਫਰਕ ਨਹੀਂ ਪੈਂਦਾ ਸੀ ਵੀ ਉਹ ਸਾਈਡ ਤੇ ਕਿਉਂ ਹੋ ਗਿਆ, ਠੀਕ ਆ, ਬਟ ਮੈਨੂੰ ਇਹ ਫੀਲ ਸੀ ਵੀ ਯਾਰ ਜੇਕਰ ਮੈਂ ਆਪਣਾ ਸਭ ਕੁਝ ਛੱਡ ਕੇ ਆਈ ਹਾਂ, ਮੈਨੂੰ ਇੱਕ ਬਗਾਨਿਆਂ ਤਰ੍ਹਾਂ ਵੀ ਕਿਉਂ ਨਹੀਂ ਰੱਖ ਰਹੇ?
ਹੁਣ ਤੁਸੀਂ ਸਾਰਿਆਂ ਨੇ ਆਹ ਕਲਿੱਪ ਧਿਆਨ ਨਾਲ ਸੁਣ ਲਈ ਹੈ, ਹਨਾ, ਵੀ ਮੈਨੂੰ ਇੱਕ ਕਮਰੇ ਵਿੱਚ ਬੰਦ ਕਰਕੇ ਰੱਖਦੇ ਸੀ, ਬੇਗਾਨਿਆਂ ਵਾਂਗੂ ਵੀ ਨਹੀਂ ਰੱਖਿਆ ਗਾ, ਕੁੱਟਦੇ ਮਾਰਦੇ ਸੀ, ਤੰਗ ਕਰਦੇ ਸੀ। ਇਹ ਕਲਿੱਪ ਤੁਸੀਂ ਧਿਆਨ ਨਾਲ ਸੁਣ ਲਈ ਨਾ, ਜੇ ਨਹੀਂ ਸੁਣੀ ਤਾਂ ਦੁਬਾਰਾ ਸੁਣ ਲਓ। ਤੇ ਹੁਣ ਅੱਗੇ ਅਗਲੀ ਕਲਿੱਪ ਵੇਖੋ ਤੁਸੀਂ।
ਕਿ ਕੋਈ ਕੋਸ਼ਿਸ਼ ਨਹੀਂ ਛੱਡੀ ਗਈ ਹਨਾ ਮਾਰਨ ਦੀ। ਤਾਂ ਹੌਲੀ ਹੌਲੀ ਕਰਕੇ ਸਾਰੇ ਪਰਿਵਾਰ ਨੇ ਅਸਲੀ ਰੂਪ ਵੀ ਮਰਨ ਤੱਕ ਮਜਬੂਰ ਕਰ ਦਿੱਤਾ ਸੀ।
ਮਰਨ ਤੱਕ ਮੈਨੂੰ ਮਜਬੂਰ ਉਹਨਾਂ ਨੇ ਕਰ ਦਿੱਤਾ ਸੀ ਵੀ ਇਹ ਮਰਦੀ ਕਿਉਂ ਨਹੀਂ ਹੈ।
ਹੁਣ ਆਹ ਕਲਿੱਪ ਵੀ ਤੁਸੀਂ ਧਿਆਨ ਨਾਲ ਸੁਣ ਲਈ ਹੈ ਨਾ। ਪਹਿਲੀ ਕਲਿੱਪ 'ਚ ਇਹਨੇ ਕੀ ਕਿਹਾ ਵੀ ਮੈਨੂੰ ਕਮਰੇ ਵਿੱਚ ਬੰਦ ਕਰਕੇ ਰੱਖਦੇ ਸੀ, ਕੁੱਟਦੇ ਮਾਰਦੇ ਸੀਗੇ, ਤੰਗ ਕਰਦੇ ਸੀਗੇ, ਮੇਰੇ ਕੋਲੋਂ ਖਹਿੜਾ ਛੁਡਵਾਉਣਾ ਚਾਹੁੰਦੇ ਸੀਗੇ, ਠੀਕ ਆ। ਤੇ ਦੂਜੇ ਪਾਸੇ ਤੂੰ ਕਹਿ ਰਹੀ ਆ ਵੀ ਮੈਂ ਕੋਈ ਸੁਸਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ, ਇੱਕ ਵਾਰ ਨਹੀਂ ਦੋ ਵਾਰਾਂ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਨਾ ਮੈਨੂੰ ਤੇ ਗੱਲ ਨਹੀਂ ਸਮਝ ਲੱਗੀ ਵੀ ਜੇ ਉਹ ਤੇਰੇ ਕੋਲੋਂ ਖਹਿੜਾ ਛੁਡਵਾਉਣਾ ਚਾਹੁੰਦੇ ਸੀਗੇ ਹਨਾ, ਤੇ ਤੂੰ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਲਈ ਤਾਂ ਫਾਇਦਾ ਹੀ ਸੀਗਾ। ਤੇ ਫਿਰ ਤੂੰ ਦੂਜੇ ਪਾਸੇ ਕਹਿ ਰਹੀ ਆ ਵੀ ਤੈਨੂੰ ਕਮਰੇ ਵਿੱਚ ਵੀ ਬੰਦ ਰੱਖਦੇ ਸੀਗੇ, ਨਾਲੇ ਤੇਰੇ ਕੋਲੋਂ ਖਹਿੜਾ ਛੁਡਵਾਉਣਾ ਚਾਹੁੰਦੇ ਸੀਗੇ। ਜੇ ਉਹ ਤੇਰੇ ਕੋਲੋਂ ਖਹਿੜਾ ਛੁਡਵਾਉਣਾ ਚਾਹੁੰਦੇ ਸੀ, ਫਿਰ ਤੈਨੂੰ ਕਮਰੇ ਵਿੱਚ ਕਿਉਂ ਬੰਦ ਰੱਖਦੇ ਸੀਗੇ? ਫਿਰ ਉਹਨਾਂ ਨੂੰ ਕਮਰੇ ਵਿੱਚ ਬੰਦ ਨਹੀਂ ਰੱਖਣਾ ਚਾਹੀਦਾ ਸੀ, ਉਹਨਾਂ ਨੂੰ ਖੁੱਲ੍ਹੀ ਛੱਡ ਦੇਣਾ ਚਾਹੀਦਾ ਸੀਗਾ। ਜਿਹੜਾ ਮੇਨ ਗੇਟ ਆ ਨਾ ਘਰ ਦਾ, ਉਹ ਵੀ ਖੋਲ੍ਹ ਦੇਣਾ ਚਾਹੀਦਾ ਸੀਗਾ ਵੀ ਜਾ ਜਿੱਥੇ ਜਾਣਾ ਤੂੰ ਜਾ, ਸਾਡਾ ਖਹਿੜਾ ਛੁੱਟੂਗਾ। ਕਿਉਂਕਿ ਤੂੰ ਆਪ ਹੀ ਕਹਿੰਦੀ ਪਈ ਹੈ ਤੇਰੇ ਘਰਦਿਆਂ ਨੂੰ ਕਿਹੜਾ ਪਤਾ ਸੀਗਾ ਵੀ ਤੂੰ ਕਿੱਥੇ ਆ ਕਿੱਥੇ ਨਹੀਂ ਗੀ, ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਸੀਗੀ। ਤਾਂ ਫਿਰ ਤੂੰ ਭਲਾ ਸੁਸਾਈਡ ਕਰੇ, ਤੂੰ ਕਿਤੇ ਜਾਵੇਂ, ਤੇ ਫਿਰ ਉਹਨਾਂ ਨੂੰ ਕੀ ਫਰਕ ਪੈਣਾ ਸੀਗਾ? ਉਹਨਾਂ ਨੂੰ ਤਾਂ ਹੀ ਹੋਣਾ ਸੀਗਾ ਵੀ ਸਾਡਾ ਕਿਹੜਾ ਵਿੱਚ ਨਾਂ ਆ ਜਾਊਗਾ, ਕਿਹੜਾ ਕਿਸੇ ਨੂੰ ਪਤਾ ਵੀ ਇਹ ਕਿੱਥੇ ਆ ਕਿੱਥੇ ਨਹੀਂ।
ਨਾ ਮਨਜ਼ੂਰ ਕਰੂੰਗੀ, ਮੈਂ ਇੱਕ ਜਿਹੜਾ ਬੰਦ ਕਮਰਾ ਹੁੰਦਾ ਨਾ, ਇਹਦੇ 'ਚ ਰਹਿ ਲੂੰਗੀ, ਪਰ ਮੈਂ ਇੱਥੇ ਨਹੀਂ ਰਹਿਣਾ ਗਾ। ਮੈਂ ਹੱਥ ਜੋੜਦੀ ਸੀਗੀ ਵੀ ਮੈਂ ਇੱਥੇ ਨਹੀਂ ਰਹਿਣਾ। ਜਿਸ ਹਿਸਾਬ ਨਾਲ ਉਹ ਮੈਨੂੰ ਟਰੀਟ ਕਰਦੀ ਸੀ ਨਾ ਉਹਦੀ ਮਾਂ, ਮਤਲਬ ਕਿ ਇੱਕ ਪਖੰਡ ਕਰਨਾ, ਆਪਦੇ ਪੁੱਤ ਨੂੰ ਸਾਈਡ ਤੇ ਕਰਕੇ ਇੱਕ ਪਖੰਡ ਕਰਨਾ ਵੀ ਆਪੇ ਚੱਲ ਜੂਗੀ ਅੱਕੀ ਬੱਕੀ, ਹਨਾ, ਵੀ ਇੱਕ ਤਾੜ ਕੇ ਰੱਖਣਾ, ਉਹ ਚੀਜ਼ਾਂ ਤੋਂ ਮੈਂ ਇੰਨਾ ਕੁ ਜ਼ਿਆਦਾ ਅੱਕ ਚੁੱਕੀ ਸੀ ਨਾ।
ਹੁਣ ਤੁਸੀਂ ਸਾਰੇ ਆਪ ਹੀ ਵੇਖ ਲਓ, ਆਪ ਹੀ ਸੁਣ ਲਿਓ ਤੇ ਆਪਦੇ ਮੂੰਹ ਹੀ ਆਪਦੇ ਆਪ ਨੂੰ ਝੂਠਾ ਸਾਬਿਤ ਕਰੀ ਜਾਂਦੀ ਆ, ਆਪਦੀਆਂ ਗੱਲਾਂ ਨਾਲ ਹੀ ਝੂਠਾ ਸਾਬਿਤ ਕਰੀ ਜਾਂਦੀ ਵੀ ਇੱਕ ਪਾਸੇ ਉਹ ਤੇਰੇ ਕੋਲੋਂ ਖਹਿੜਾ ਵੀ ਛੁਡਵਾਉਣਾ ਚਾਹੁੰਦੇ ਸੀਗੇ ਤੇ ਦੂਜੇ ਪਾਸੇ ਤੈਨੂੰ ਕਮਰੇ ਵਿੱਚ ਬੰਦ ਵੀ ਰੱਖਦੇ ਸੀਗੇ। ਵੀ ਕਮਲੀਏ, ਜੇ ਉਹ ਤੇਰੇ ਕੋਲੋਂ ਖਹਿੜਾ ਛੁਡਵਾਉਣਾ ਚਾਹੁੰਦੇ ਸੀ ਤਾਂ ਤੈਨੂੰ ਕਮਰੇ ਵਿੱਚ ਕਿਉਂ ਬੰਦ ਰੱਖਣ? ਤੈਨੂੰ ਖੁੱਲ੍ਹਾ ਛੱਡ ਦੇਣ ਵੀ ਜਾ ਜਿੱਥੇ ਜਾਣਾ ਜਾ, ਵੀ ਸਾਡੇ ਕੋਲੋਂ ਲੱਥੇਂਗੀ ਤੂੰ।
ਆਪਣਾ ਘਰੇ ਆ ਗਈ ਨਾ, ਫੈਮਿਲੀ ਨੇ ਪੁੱਛਿਆ ਕਿ ਮਹਿਕ, ਤੂੰ ਸਟੱਡੀ ਕਰਨੀ ਹੈ ਕਿ ਕੋਰਸ ਕਰਨਾ ਹੈ? ਮੇਰਾ ਡ੍ਰੀਮ ਸੀ ਸਲੂਨ ਦਾ ਤੇ ਮੈਂ ਆਪਣਾ, ਮੇਰਾ ਬਚਪਨ ਤੋਂ ਡ੍ਰੀਮ ਸੀ ਸਲੂਨ ਦਾ ਵੀ ਮੈਂ ਪਾਰਲਰ ਬਣਨਾ, ਚਾਹੇ ਮੈਂ ਆਪਣਾ ਇੱਕ ਆਰਟਿਸਟ ਬਣਨਾ ਵੱਡੀ, ਹਨਾ। ਤਾਂ ਜੇ ਕੋਈ ਸੀ, ਜੇਕਰ ਮੈਨੂੰ ਮਾਫ ਕੀਤਾ ਤਾਂ ਮੇਰਾ ਮਾਂ ਪਿਓ ਸੀ, ਇਹ ਦੁਨੀਆ ਨੇ ਮੈਨੂੰ ਨਹੀਂ ਮਾਫ ਕੀਤਾ। ਇਹ ਅੱਜ ਦੇ ਟਾਈਮ 'ਚ ਵੀ ਬਹੁਤ ਜਲੀਲ ਕਰ ਰਹੀ ਹੈ, ਪਰ ਇੱਕ ਸਪੋਰਟ ਕੋਈ ਤੀਜਾ ਬੰਦਾ ਨਹੀਂ, ਸਿਰਫ ਮਾਂ ਪਿਓ ਹੀ ਕਰ ਰਿਹਾ ਹੈ।
ਹੁਣ ਤੂੰ ਫੇਰ ਵਾਰ-ਵਾਰ ਰਿਪੀਟ ਤੇ ਉਹੀ ਗੱਲਾਂ ਕਰੀ ਜਾ ਰਹੀ ਹੈ, ਮੈਨੂੰ ਮੇਰੇ ਪਾਸਟ ਕਰਕੇ ਜਲੀਲ ਕੀਤਾ ਜਾ ਰਿਹਾ। ਭੈਣਾ, ਤੇਰੇ ਪਾਸਟ ਕਰਕੇ ਨਹੀਂ ਜਲੀਲ ਕੀਤਾ ਜਾਂਦਾ ਤੈਨੂੰ, ਤੇਰਾ ਪਾਸਟ ਸਾਰੀ ਦੁਨੀਆ ਭੁੱਲ ਜੂਗੀ, ਪਰ ਜੇ ਤੂੰ ਭੁੱਲਣ ਦੇਂਗੀ। ਆਏ ਦਿਨ ਤੇਰਾ ਕੋਈ ਨਵੇਂ ਤੋਂ ਨਵਾਂ ਬॉयਫ੍ਰੈਂਡ ਐਕਸਪੋਜ਼ ਹੋ ਜਾਂਦਾ, ਕੋਈ ਨਵੀਂ ਤੋਂ ਨਵੀਂ ਤੇਰੀ ਚੈਟ ਲੀਕ ਹੋ ਜਾਂਦੀ ਹੈਗੀ। ਹੁਣ ਆਹ ਕੱਲ੍ਹ ਪਰਸੋਂ ਜੱਸ ਜਵੰਦੇ ਨੇ ਵੀਡੀਓ ਪਾਈ ਆ, ਥੰਬਨੇਲ ਹੀ ਵੇਖਿਆ ਮੈਂ, ਵੀਡੀਓ ਨਹੀਂ ਖੋਲ੍ਹ ਕੇ ਵੇਖੀ, ਮੈਂ ਦੇਖੀ ਨਹੀਂ ਵੀਡੀਓ ਵੀ ਕੀ ਆ ਉਹਦੇ 'ਚ ਕੀ ਨਹੀਂ, ਵੀ ਚੈਟ ਲੀਕ ਹੋਈ ਹੈ ਤੇਰੀ। ਤੇ ਮੌਕਾ ਤਾਂ ਤੂੰ ਸਾਰਿਆਂ ਨੂੰ ਦਿੰਦੀ ਹੈ ਜਲੀਲ ਕਰਨ ਦਾ, ਫਿਰ ਤੂੰ ਕਹਿ ਦਿੰਦੀ ਆ ਵੀ ਲੋਕੀ ਮੈਨੂੰ ਜਲੀਲ ਕਰਦੇ ਆ।
ਸਕਦੇ ਹੋ ਪੀੜ੍ਹੀ ਨੂੰ ਕਿਤੇ ਨਾ ਕਿਤੇ ਤੁਸੀਂ ਗਲਤ ਮੈਸੇਜ ਦੇਣਾ, ਤੁਸੀਂ ਕਿਹੜੇ ਕਿਤੇ ਪਾਸੋਂ ਹਟੇ ਹੋ? ਮੇਰੇ ਕਹਿਣ ਦਾ ਮਤਲਬ ਇਹ ਆ ਕਿ ਪਿੱਛੇ ਜਿਹੇ ਤੁਸੀਂ ਕਿਹੜੇ ਗਾਲਾਂ ਕੱਢਣ ਤੋਂ ਕੋਈ ਸ਼ਰਮ ਕਰੀ ਆ?
ਦੇਖੋ, ਮੈਨੂੰ ਨਾ
ਤੁਸੀਂ ਮੇਰੀ ਗੱਲ ਸੁਣਿਓ ਹੁਣ ਧਿਆਨ ਨਾਲ, ਤੁਸੀਂ ਇੱਥੇ ਕੁ ਤੱਕ ਗਾਲਾਂ ਕੱਢੀਆਂ ਜਿਹੜਾ ਅਸੀਂ ਵੀ ਕਿਤੇ ਨਾ ਕਿਤੇ ਮੁੰਡੇ ਹੋ ਕੇ ਸੁਣਨ ਤੋਂ ਕਤਰਾ ਜਾਂਦੇ ਹਾਂ।
ਬਿਲਕੁਲ।
ਵੀ ਵੇਖ ਲਓ ਕਿੰਨੇ ਕੌਨਫੀਡੈਂਸ ਨਾਲ ਕਹਿ ਰਹੀ ਹੈ ਵੀ ਖਣੀ ਕਿੰਨਾ ਕਿੰਨੇ ਬਹਾਦਰੀ ਵਾਲਾ ਕੰਮ ਕਰਤਾ ਵੀ ਹਾਂ ਮੈਂ ਗਾਲਾਂ ਕੱਢੀਆਂ ਸੀਗੀਆਂ।
ਵੀ ਤੈਨੂੰ ਜਮਾਂ ਸ਼ਰਮ ਨਹੀਂ ਆਈ, ਕੁੜੀ ਹੋ ਕੇ ਤੂੰ ਗਾਲਾਂ ਕੱਢੀ ਜਾਂਦੀ ਆ ਇੱਕ ਮੁੰਡੇ ਨੂੰ। ਚਲੋ ਮੰਨਿਆ ਮੁੰਡਿਆਂ ਦਾ ਕੰਮ ਆ, ਉਹ ਕਹਿ ਦਿੰਦੇ ਆ ਵੀ ਨਾ ਜਿਵੇਂ ਪੰਜਾਬੀ ਵਿੱਚ ਵੀ ਜਿੰਨਾ ਚਿਰ ਗਾਲ ਨਾ ਕੱਢੀਏ ਗੱਲ ਨਹੀਂ ਪੂਰੀ ਹੁੰਦੀ, ਮੁੰਡਿਆਂ ਲਈ ਇਹ ਕਹਾਵਤ ਆ, ਸੌਰੀ ਪੰਜਾਬੀਆਂ ਲਈ ਵੀ ਕਹਿ ਦਿੰਦੇ ਆ, ਪੰਜਾਬੀ ਜਿਹੜੇ ਮੁੰਡੇ ਆ, ਬੰਦੇ ਆ, ਬਜ਼ੁਰਗ ਆ, ਕੋਈ ਵੀ, ਜਿੰਨਾ ਚਿਰ ਗਾਲ ਨਾ ਕੱਢਣ ਓਨਾ ਚਿਰ ਗੱਲ ਨਹੀਂ ਉਹਨਾਂ ਦੀ ਪੂਰੀ ਹੁੰਦੀ। ਚੱਲ ਬੰਦੇ ਦਾ ਮੰਨਿਆ, ਪਰ ਕੁੜੀ ਬੁੜੀ ਹੋ ਕੇ ਗਾਲ ਕੱਢਣੀ ਕਿੰਨੀ ਗੰਦੀ ਗੱਲ ਆ। ਵੀ ਕਿਉਂ ਗਾਲਾਂ ਕੱਢਣੀਆਂ? ਪਹਿਲੀ ਗੱਲ ਤਾਂ ਮੁੰਡਿਆਂ ਨੂੰ ਵੀ ਨਹੀਂ ਗਾਲਾਂ ਕੱਢਣੀਆਂ ਚਾਹੀਦੀਆਂ, ਅਤੇ ਗਾਲਾਂ ਕਿਹੋ ਜਿਹੀਆਂ ਕੱਢਣੀਆਂ? ਮਾਂ ਭੈਣ ਦੀਆਂ ਗਾਲਾਂ। ਵੀ ਪੁੱਛਣ ਵਾਲਾ ਹੋਵੇ, ਤੁਹਾਡੇ ਮਾਂ ਭੈਣ ਹੈ ਨਹੀਂ ਗੀ ਘਰੇ? ਤੁਸੀਂ ਬਿਨਾਂ ਮਾਂ ਤੋਂ ਹੀ ਆ ਗਏ ਇਸ ਦੁਨੀਆ ਦੇ ਵਿੱਚ, ਫਿਰ ਤੁਸੀਂ ਗਾਲਾਂ ਕਿਹੋ ਜਿਹੀਆਂ ਕੱਢਦੇ ਆ? ਸੋਚਣਾ ਚਾਹੀਦਾ ਤੁਹਾਨੂੰ ਬੋਲਣ ਤੋਂ ਪਹਿਲਾਂ ਵੀ ਅਸੀਂ ਕਿਸੇ ਦੀ ਮਾਂ ਭੈਣ ਨੂੰ ਗਾਲ ਕੱਢਣ ਲੱਗੇ ਹਾਂ, ਚਾਹੇ ਕੁੜੀ ਕੱਢਦੀ ਹੈ ਚਾਹੇ ਮੁੰਡਾ ਕੱਢਦਾ, ਵੀ ਫਿਰ ਅਗਲਾ ਵੀ ਆਪਾਂ ਨੂੰ ਗਾਲ ਕੱਢੂਗਾ। ਇਸ ਤੋਂ ਚੰਗਾ ਤੁਸੀਂ ਗਾਲ ਕੱਢੋ ਹੀ ਨਾ, ਖਾਸ ਕਰਕੇ ਸੋਸ਼ਲ ਮੀਡੀਆ 'ਤੇ ਤਾਂ ਜਮਾਂ ਹੀ ਨਾ ਕੱਢੋ। ਹਾਂ, ਜੇ ਤੁਹਾਡੇ ਮਨ 'ਚ ਕੋਈ ਗੁੱਸਾ, ਤੁਸੀਂ ਸੋਸ਼ਲ ਮੀਡੀਆ 'ਤੇ ਆ ਕੇ ਗੁੱਸਾ ਕੱਢਣਾ, ਸਿੰਪਲ ਵੇ ਦੇ ਵਿੱਚ ਗੁੱਸਾ ਕੱਢੋ, ਉਹਨੂੰ ਉਹ ਸੁਣਾਓ ਤੁਸੀਂ ਮੈਨੂੰ ਆਹ ਕਿਹਾ ਸੀਗਾ ਅਤੇ ਮੈਂ ਤੈਨੂੰ ਇਹਦਾ ਆਹ ਜਵਾਬ ਦਿੰਦਾ, ਪਰ ਗਾਲਾਂ ਦਾ ਕੀ ਮਤਲਬ ਹੋਇਆ? ਸੋਸ਼ਲ ਮੀਡੀਆ 'ਤੇ ਕਿੰਨੀ ਦੁਨੀਆ ਵਹਿੰਦੀ ਹੈ, ਬੱਚੇ ਵੀ ਅੱਜ ਕੱਲ੍ਹ ਫੋਨ ਯੂਜ਼ ਕਰਦੇ ਆ, ਅਤੇ ਉਹਨਾਂ 'ਤੇ ਕੀ ਅਸਰ ਪੈਂਦਾ ਹੋਊਗਾ ਗਾਲਾਂ ਦਾ? 1.5 ਘੰਟੇ ਦਾ ਪੋਡਕਾਸਟ ਸੀਗਾ ਮਹਿਕਪ੍ਰੀਤ ਦਾ, 1.5 ਘੰਟੇ ਦਾ, ਅਤੇ ਉਹਦੇ ਵਿੱਚ ਕਿਹੜੀਆਂ ਗੱਲਾਂ ਹੋਈਆਂ ਰਿਪੀਟ ਤੇ ਉਹੀ ਮੇਰੇ ਪਾਸਟ ਕਰਕੇ ਮੈਨੂੰ ਜਲੀਲ ਕੀਤਾ ਜਾਂਦਾ ਹੈ। ਮੈਂ ਸਤਿਗੁਰ ਚਾਹਲ ਤੋਂ ਸਿਰਫ 15,000 ਰੁਪਈਆ ਲਿਆ ਹੈ, ਉਹਨੇ ਮੈਨੂੰ ਬਲੈਕਮੇਲ ਕੀਤਾ, ਮੇਰੀਆਂ ਨਿਊਡ ਫੋਟੋਜ਼ ਵੀਡੀਓਜ਼ ਮੰਗੀਆਂ ਮੇਰੇ ਕੋਲੋਂ ਹੈ। ਅਤੇ ਰਿੰਪਲ ਦੇ ਜੱਸ ਜਵੰਡੇ 'ਤੇ ਇਹਨੂੰ ਕਿਹਾ ਵੀ ਇਹਨੇ ਕਿਹਾ ਉਹਨਾਂ ਨੂੰ ਵੀ ਹਾਂ ਇਹ ਮੇਰੇ 'ਤੇ ਰੋਮਾਂਚਕ ਬਣਾਉਂਦਾ, ਮੇਰੀਆਂ ਵੀਡੀਓਜ਼ ਲੀਕ ਕਰਦਾ, ਮੇਰੀਆਂ ਚੈਟਸ ਲੀਕ ਕਰਦਾ, ਇੱਦਾਂ ਦੇ ਥੰਬਨੇਲ ਲਾਉਂਦੇ, ਯੇ ਵੋ ਵਗੈਰਾ ਵਗੈਰਾ। ਬਸ 1.5 ਘੰਟੇ ਵਿੱਚ ਆਹੀ ਰਿਪੀਟ 'ਤੇ ਇਹਨੇ ਗੱਲਾਂ ਕੀਤੀਆਂ, ਜਿਹੜਾ ਵੀ ਸਵਾਲ ਪੁੱਛਿਆ ਉਹਦਾ ਆਹੀ ਜਵਾਬ ਬਸ, ਜਿਹੜਾ ਵੀ ਸਵਾਲ ਪੁੱਛੇ ਉਹਦਾ ਆਹੀ ਜਵਾਬ ਬਸ। ਵੀ ਇਹ ਆਪਦੇ ਜਿਹੜੇ ਇਹਨੇ ਆਪ ਜਵਾਬ ਦਿੱਤੇ ਨਾ, ਉਹਨਾਂ ਜਵਾਬਾਂ ਦੇ ਨਾਲ ਹੀ ਅੱਧੀ ਝੂਠੀ ਪੈ ਗਈ ਇਹ, ਉਹਨਾਂ ਜਵਾਬਾਂ ਦੇ ਨਾਲ ਹੀ। ਤੇ ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਗਲਾ ਮੇਰਾ ਬਹੁਤ ਜ਼ਿਆਦਾ ਖਰਾਬ ਹੋਇਆ ਵਾ, ਇਹਦੇ ਕਰਕੇ ਜਿਹੜੀ ਆਵਾਜ਼ ਗੰਦੀ ਭੈੜੀ ਜਿਹੀ ਆ ਰਹੀ ਹੈ, ਉਹਨੂੰ ਅਵੋਇਡ ਕਰਿਓ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।